ਦੇਖੋ ਜੀ, ਐਸਡੀ ਰਾਮਲੀਲਾ ਕਮੇਟੀ ਇੱਥੇ ਘੱਟੋ ਘੱਟ ਸੱਤਰ ਸਾਲਾਂ ਤੋਂ ਰਾਮਲੀਲਾ ਕਰਦੀ ਆ ਰਹੀ ਹੈ। ਉਸੇ ਤਰੀਕਾ ਤਰੀਕੇ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਹਨੂੰਮਾਨ ਜੀ ਦਾ ਝੰਡਾ ਵੀ ਚੜ੍ਹਾ ਚੁੱਕੇ ਹਾਂ, ਸਾਰਾ ਕੰਮ ਕਰ ਚੁੱਕੇ ਹਾਂ, ਸਾਡਾ ਸਾਰਾ ਉਰੇ ਮੁਕੰਮਲ ਹੋ ਗਿਆ। ਤਿਆਰੀਆਂ ਮੁੰਡੇ ਰਿਹਰਸਲ ਵੀ ਕਰ ਰਹੇ ਹੈ ਅਤੇ ਜਿਹੜੇ ਕੁਛ ਚੰਦ ਬੰਦੇ ਹੈ, ਉਹ ਪੋਲੀਟੀਕਲੀ ਆਪਣਾ ਪ੍ਰੈਸ਼ਰ ਬਣਾ ਕੇ ਉਹ ਐਸਡੀ ਸਭਾ ਨੂੰ ਨਾਲ ਲੈ ਕੇ ਇੱਥੇ ਨਜਾਇਜ਼ ਕਬਜ਼ਾ ਕਰਨੇ ਦੀ ਉਹ ਉਹਦੇ 'ਚ ਕੋਸ਼ਿਸ਼ ਹੈ ਜੀ, ਅਤੇ ਉਹਦੇ ਕਰਕੇ ਉਹ ਬੰਦੇ ਇਕੱਠੇ ਕਰਕੇ ਆਏ ਉਰੇ ਸਾਡੇ 'ਤੇ, ਮਤਲਬ ਕਿ ਉਹ ਉਰੇ ਆਪਣਾ ਪ੍ਰਧਾਨ ਅਨਾਉਂਸ ਕਰ ਗਏ ਅਤੇ ਉਹ ਕਹਿ ਗਏ ਵੀ ਤੁਸੀਂ ਨਹੀਂ ਕਰਨੀ ਰਾਮਲੀਲਾ, ਰਾਮਲੀਲਾ ਅਸੀਂ ਕਰਨੀ ਹੈ, ਜਦਕਿ ਰਾਮਲੀਲਾ ਚੰਦ ਦਿਨ ਰਹਿ ਗਏ, ਸਾਰੀ ਤਿਆਰੀਆਂ ਅਸੀਂ ਕਰ ਚੁੱਕੇ ਹਾਂ।
ਹੈ।
ਉਹ ਐਸਡੀ ਰਾਮਲੀਲਾ ਐਸਡੀ ਸਭਾ ਦੇ ਬੰਦੇ ਹੈ ਜੀ, ਜਿਹੜੀ ਐਸਡੀ ਸਭਾ ਹੈ ਉਹ ਨਾਲ ਰਲੀ ਹੈ ਜੀ, ਨਾਲ ਤਿੰਨ ਚਾਰ ਪੋਲੀਟੀਕਲ ਬੰਦੇ ਹੈ।
ਪੋਲੀਟੀਕਲ ਕੌਣ ਹੈ?
ਪੋਲੀਟੀਕਲ ਜੀ ਇੱਕ ਆਪ ਰਜੇਸ਼ਵਰ ਜੈਨ ਰਾਜੂ ਜੀ, ਇੱਕ ਮੁਕੇਸ਼ ਮਹਾਜਨ ਜੀ। ਇਹਨਾਂ ਦੇ ਕੋਈ ਪੋਲੀਟੀਕਲੀ ਰੰਜਿਸ਼ਾਂ ਹੈ ਜਿਹੜੀਆਂ ਇਹ ਧਾਰਮਿਕ ਪ੍ਰੋਗਰਾਮ ਦੇ ਵਿੱਚ ਕੱਢ ਰਹੇ ਹੈ।
ਅਗਲਾ ਐਕਸ਼ਨ ਕੀ ਹੋਏਗਾ? ਕਿ
ਅਗਲਾ ਐਕਸ਼ਨ ਜੀ, ਅਸੀਂ ਸਾਡੀ ਸਾਰੀ ਰਾਮਲੀਲਾ ਕਮੇਟੀ ਤਿਆਰ ਹੈ, ਰਾਮਲੀਲਾ ਕਰ- ਕਰ- ਕਰਾਂਗੇ ਜੀ ਬੜੇ ਵਧੀਆ ਧੂਮਧਾਮ ਨਾਲ ਮਨਾ ਕੇ। ਅਸੀਂ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਕਿ ਸਾਡੇ ਨਾਲ ਧੱਕਾ ਨਾ ਹੋਵੇ।
ਇਹ ਹੈ ਜੀ ਵੀ ਲੜਾਈ ਕੋਈ ਨਹੀਂ ਹੈ, ਗੱਲ ਸਿਰਫ ਇੰਨੀ ਹੈ ਕਿ ਜਿਹੜੀ ਸਨਾਤਨ ਧਰਮ ਸਭਾ ਹੈਗੀ ਹੈ, ਉਹ ਪੇਰੈਂਟਲ ਬੋਡੀ ਹੈ। ਜਿੰਨੀਆਂ ਧਾਰਮਿਕ ਸੰਸਥਾਵਾਂ ਸਨਾਤਨੀਆਂ ਦੀ ਹੈਗੀਆਂ, ਉਹਦੇ ਵਿੱਚੋਂ ਅਲੱਗ-ਅਲੱਗ ਸ਼ਾਖਾਵਾਂ ਨਿਕਲੀਆਂ, ਬ੍ਰਾਂਚਾਂ ਨਿਕਲੀਆਂ। ਉਹਦੇ ਵਿੱਚੋਂ ਚਾਹੇ ਰਾਮਲੀਲਾ ਕਮੇਟੀ ਨਿਕਲੀ, ਚਾਹੇ ਐਸਡੀ ਸਕੂਲ ਨਿਕਲਿਆ, ਕੋਈ ਐਜੂਕੇਸ਼ਨ ਦੇ ਲਈ ਕੰਮ ਕਰ ਰਿਹਾ, ਕੋਈ ਧਾਰਮਿਕ ਹੋਰ ਅਦਾਰੇ ਲਈ ਕੰਮ ਕਰ ਰਿਹਾ। ਪਰ ਇਹ ਥੋੜ੍ਹੀ ਉਰੇ ਦੱਸਣਯੋਗ ਗੱਲ ਇਹ ਹੈ ਕਿ ਕੁਝ ਲੀਡਰ ਸਿਰਫ ਆਪਣੀ ਸਿਆਸਤ ਚਮਕਾਉਣ ਦੇ ਲਈ ਇਹਨਾਂ ਜਿਹੜੀ ਸਭਾ ਸੁਸਾਇਟੀ ਔਰ ਕਮੇਟੀ ਦਾ ਦੁਰਵਰਤੋਂ ਕਰਦੇ ਆ ਤੇ ਲੰਬੇ ਸਮੇਂ ਤੋਂ ਜਿਹੜੇ ਉਹਨਾਂ ਦੇ ਹੀ ਲੋਕ ਕਾਬਜ ਹੈ। ਜਿਹੜੇ ਉਰੇ ਮੋਹਤਬਰ ਸ਼ਹਿਰ ਦੇ ਪੁਰਾਣੇ ਲੋਕ ਜਿਹੜੇ ਇਸ ਸਭਾ 'ਚ ਕੰਮ, ਇਸ ਕਮੇਟੀ 'ਚ ਪੁਰਾਣੇ ਸਦੱਸਿਆ ਆ, ਜਿਵੇਂ ਰਾਜੂ ਜੈਨ ਜੀ ਹੋ ਗਏ, ਸਾਡੇ ਮੁਕੇਸ਼ ਮਹਾਜਨ ਜੀ ਹੋ ਗਏ, ਸਹਿਗਲ ਸਾਹਿਬ ਹੋ ਗਏ, ਹੋਰ ਕੁਝ ਹੋਰ ਸਾਡੇ ਗੁਪਤਾ ਡਰਿੰਕਸ ਹੋ ਗਏ, ਜਿਹੜੇ ਪੁਰਾਣੇ ਸਾਥੀ ਹੈ, ਇਹਨਾਂ ਨੂੰ ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਗੱਲ ਤੋਂ ਪਤਾ ਲੱਗਿਆ ਵੀ ਉਹਨਾਂ ਨੇ ਇਸ ਵਾਰ ਲਿੱਤਾ ਨਹੀਂ ਗਿਆ ਕਮੇਟੀ 'ਚ। ਜਦ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਲਿਸਟ ਕੋਈ ਲੀਡਰ ਜਿਹੜਾ ਹੈ ਉਹ ਆ ਕੇ ਉੱਪਰੋਂ ਭੇਜਦਾ ਹੈ ਤੇ ਉਹ ਲੀ- ਜਿਹੜੀ ਲਿਸਟ ਉਹਦੇ ਇਹਨਾਂ ਵਿੱਚ ਲਾਗੂ ਹੋ ਜਾਂਦੀ ਹੈ। ਜਿਹੜੇ ਸ਼ਹਿਰ ਦੇ ਲੋਕ ਹੈ, ਉਹਦੇ ਸਾਰੇ ਮੋਜ਼ੀਜ਼ ਖੜ੍ਹੇ ਆ, ਕੁਝ ਸਾਬਕਾ ਐਮਸੀ ਸਾਹਿਬਾਨ ਖੜ੍ਹੇ ਆ, ਕੁਝ ਐਮਸੀ ਸਾਹਿਬਾਨ ਖੜ੍ਹੇ ਆ, ਸਾਡੇ ਨਾਲ ਭੂਮੀ ਸੋਨੀ ਜੀ ਖੜ੍ਹੇ ਆ, ਰਾਜੂ ਸਤਿਆਲ ਜੀ ਖੜ੍ਹੇ ਆ, ਸੰਤਰ ਕੌਸ਼ਲ ਜੀ ਖੜ੍ਹੇ ਆ, ਹੋਰ ਸਾਡੇ ਜਿਹੜੇ ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਜਿਹੜੀ ਸੰਸਥਾਵਾਂ ਦੇ ਆਗੂ ਖੜ੍ਹੇ ਆ। ਸਾਰੇ ਸ਼ਹਿਰ ਦੇ ਲੋਕਾਂ ਦੇ ਵਿੱਚ ਕੱਲ੍ਹ ਦਾ ਰੋਸ਼ ਹੈ। ਸਾਡੇ ਐਸਡੀਐਮ ਦੇ ਪ੍ਰਧਾਨ ਖੜ੍ਹੇ ਆ ਅਗਨੀਹੋਤਰੀ ਜੀ। ਸਾਰੇ ਇਹ ਜਿਹੜੇ ਲੋਕ ਖੜ੍ਹੇ ਆ ਮੌਜ਼ੀਜ਼, ਇਹਨਾਂ ਨੂੰ ਇਸ ਗੱਲ ਦਾ ਰੋਸ਼ ਹੈ ਕਿ ਐਸੀ ਜਿਹੜੀ ਚੋਣ ਹੈਗੀ ਹੈ, ਇਹਦੀ ਪ੍ਰਕਿਰਿਆ ਬੜੀ ਸਪਸ਼ਟ ਹੋਣੀ ਚਾਹੀਦੀ ਹੈ। ਕਿਸੇ ਵੀ ਸ਼ਹਿਰ ਦੇ ਜਿਹੜਾ ਮੋਜ਼ੀਜ਼ ਆਦਮੀ ਹੈ, ਅਸੀਂ ਉਹਨੂੰ ਜੇ ਉਹਦੀ ਮਾਨਹਾਨੀ ਕਰਦੇ ਹਾਂ ਤਾਂ ਇਸ ਗੱਲ ਦਾ ਰੋਸ਼ ਸਾਰੇ ਲੋਕਾਂ 'ਚ ਹੈ। ਅੱਜ ਅਸੀਂ ਇਸ ਗੱਲ ਦੀ ਚਰਚਾ ਕਰਨ ਲਈ ਆਪਾਂ ਉਹਦੀ ਦਰਖਾਸਤ ਦਿੱਤੀ ਸੀ ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਉਸ ਕਮੇਟੀ ਦੇ ਵਿੱਚ ਕੁਝ ਪੈਸਿਆਂ ਦੇ ਘੁਟਾਲੇ ਦੀ ਗੱਲ ਵੀ ਆਈ। ਲੋਕ ਜਾਣਨਾ ਚਾਹੁੰਦੇ ਕਿ ਜਿਹੜਾ ਪੈਸਾ ਆਉਂਦਾ ਕਮੇਟੀ ਦਾ, ਉਹਦੀ ਵਰਤੋਂ ਹੁੰਦੀ ਕਿ ਦੁਰਵਰਤੋਂ ਹੁੰਦੀ ਹੈ। ਹਰ ਉਹ ਸਾਥੀ ਜਿਹੜਾ ਪੁੱਛਦਾ ਹੈ ਕਿ ਉਹਦੀ ਵਰਤੋਂ ਹੈ ਕਿ ਦੁਰਵਰਤੋਂ ਹੈ, ਜਿਹੜਾ ਵੀ ਇਸ ਗੱਲ ਬਾਰੇ ਪੁੱਛਦਾ ਉਹਨੂੰ ਕਮੇਟੀ ਚੋਂ ਕੱਢ ਦਿੱਤਾ ਜਾਂਦਾ ਹੈ। ਨਾ ਕੋਈ ਨੋਟਿਸ ਦਿੱਤਾ ਜਾਂਦਾ ਹੈ, ਨਾ ਕੋਈ ਗੱਲ ਪੁੱਛੀ ਜਾਂਦੀ ਹੈ, ਨਾ ਕੋਈ ਉਹਦਾ ਜਵਾਬ ਦਿੱਤਾ ਜਾਂਦਾ ਹੈ। ਅੱਜ ਉਸ ਸਾਰੇ ਪ੍ਰਕਰਨ ਦੇ ਵਿੱਚ ਲੋਕਾਂ 'ਚ ਰੋਸ਼ ਸੀ। ਅਸੀਂ ਆਪਣਾ ਰੋਸ਼ ਜ਼ਾਹਰ ਕਰਨ ਦੇ ਲਈ ਆਪਾਂ ਥਾਣੇ ਆਏ ਸੀ। ਥਾਣੇ ਐਸਐਚਓ ਸਾਹਿਬ ਨੇ ਸਮਾਂ ਦਿੱਤਾ ਸੀ ਦੂਜੀ ਧਿਰ ਨੂੰ ਕਿ ਆਪਣੀ ਗੱਲ ਰੱਖੋ। ਸਾਡੇ ਉਰੇ ਲਗਾਤਾਰ ਦੋ ਘੰਟੇ ਤੋਂ ਬੈਠਣ ਦੇ ਬਾਵਜੂਦ ਜਦੋਂ ਲੋਕ ਉਰੇ ਨਹੀਂ ਆਏ ਤਾਂ ਅਸੀਂ ਮੌਕੇ ਤੇ ਪਹੁੰਚ ਕੇ ਅਸੀਂ ਆਪਣੀ ਜਿਹੜੀ ਰਾਮਲੀਲਾ ਦਾ ਮੰਚਨ ਕਰਨ ਦੇ ਲਈ ਆਪਾਂ ਪ੍ਰੇਰਿਤ ਸਾਰੇ ਸਭ ਨੇ ਮਨ ਬਣਾਇਆ ਸੀ ਇਕੱਠੇ ਕਰਾਂਗੇ। ਪਰ ਅਸੀਂ ਉੱਥੇ ਗਏ ਤਾਂ ਉਹ ਲੋਕ ਉਰੇ ਨਾ ਆ ਕੇ ਉੱਥੇ ਬੈਠੇ ਸੀ, ਜਿਹਦੀ ਸੂਚਨਾ ਅਸੀਂ ਸਤਿਕਾਰਯੋਗ ਐਸਐਚਓ ਸਾਹਿਬ ਨੂੰ ਦਿੱਤੀ ਹੈ ਤੇ ਮੌਕੇ ਤੇ ਐਸਐਚਓ ਸਾਹਿਬ ਨੇ ਜਾ ਕੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ ਉਸ ਗੱਲ ਲਈ ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਕਿ ਤੁਸੀਂ ਥਾਣੇ 'ਤੇ ਗੱਲ ਕਰੋ। ਉਸ ਗੱਲ ਲਈ ਅਸੀਂ ਆਪਾਂ ਉਹਦੇ ਥਾਣੇ ਆਏ ਹਾਂ, ਪਰ ਉਹਦੇ ਨਾਲ ਹੀ ਸਾਰੇ ਜਿਹੜੇ ਸ਼ਹਿਰ ਦੇ ਮੋਹਤਬਰ ਲੋਕ ਆ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਸਰਬਸੰਮਤੀ ਨਾਲ ਸਾਡੇ ਸਨਾਤਨ ਧਰਮ ਸਭਾ ਦੇ ਜਿਹੜੇ ਪ੍ਰਧਾਨ ਹੈ ਅਗਨੀਹੋਤਰੀ ਜੀ, ਉਹਨਾਂ ਨੇ ਐਸਡੀ ਸਭਾ ਨੇ ਜਿਹੜੀ ਰਾਮਲੀਲਾ ਕਮੇਟੀ ਦੇ ਜਿਹੜੇ ਨਵੇਂ ਪ੍ਰਧਾਨ ਹੈਗੇ ਆ ਉਹ ਸ਼੍ਰੀ ਸੁਤੰਤਰ ਕੌਸ਼ਲ ਜੀ ਨੂੰ ਬਣਾਇਆ ਹੈ ਤੇ ਉਹਨਾਂ ਦੇ ਨਾਲ ਜਿਹੜੀ ਬਾਕੀ ਦੀ ਟੀਮ ਹੈ ਉਹਦੀ ਘੋਸ਼ਣਾ ਕੀਤੀ ਹੈ। ਸਾਡੇ ਨਵੇਂ ਬਣੇ ਜਿਹੜੇ ਪ੍ਰਧਾਨ ਹੈ ਸੁਤੰਤਰ ਕੌਸ਼ਲ ਸਾਡੇ ਵਿੱਚ ਹੈ, ਅਸੀਂ ਅੱਜ ਸਾਰੇ ਇਹਨਾਂ ਦੇ ਨਾਲ ਹੈ ਔਰ ਸਾਰਾ ਸ਼ਹਿਰ ਨਾਲ ਖੜੂਗਾ।
ਮੈਂ ਸੰਨ ਸਤੱਤਰ ਤੋਂ ਇਸ ਸਟੇਜ ਤੇ ਰੋਲ ਸਟਾਰਟ ਕੀਤਾ ਹੈ, ਛੋਟੇ ਹੁੰਦੇ ਤੋਂ ਹੀ। ਵੀਹ ਪੱਚੀ ਸਾਲ ਮੈਨੂੰ ਡਾਇਰੈਕਟਿੰਗ ਕਰਦੇ ਨੂੰ ਹੋ ਗਏ ਤੇ ਪਿਛਲੇ ਸਾਲ ਮੈਨੂੰ ਸ਼੍ਰੀ ਰਾਜੇਸ਼ਵਰ ਜੈਨ ਜੀ ਨੇ ਇਹਨੂੰ ਅ, ਅਸ਼ਵਨੀ ਨੂੰ ਪ੍ਰਧਾਨ ਤੇ ਮੈਨੂੰ ਜਨਰਲ ਸੈਕਟਰੀ ਬਣਾਇਆ ਗਿਆ। ਉਸ ਤੋਂ ਬਾਅਦ ਕੋਈ ਨਾ ਇਹਨੇ ਮੀਟਿੰਗ ਰੱਖੀ। ਜਦ ਜਦ ਆਪਾਂ ਹਿਸਾਬ ਦੀ ਕੋਈ ਗੱਲ ਕੀਤੀ ਹੈ, ਇਹਨੇ ਸਾਰੇ ਬਾਹਰ ਵਿਦਆਊਟ ਇਨਫੋਰਮੇਸ਼ਨ ਇਹਨੇ ਸਾਰੇ ਦੇ ਸਾਰੇ ਮੈਂਬਰ ਬਾਹਰ ਕੱਢਤੇ ਔਰ ਆਪਣਾ ਹੀ ਇੱਕ ਨਵੀਂ ਕਮੇਟੀ ਨੇ ਬਣਾ ਕੇ ਜਿਹੜੇ ਅਨਨੋਨ ਬੰਦੇ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੈਗੇ, ਉਹ ਨਵੀਂ ਕਮੇਟੀ 'ਚ ਪਾ ਕੇ ਇਹਨਾਂ ਨੇ ਪੁਰਾਣੇ ਬੰਦੇ ਕੱਢ ਕੇ ਤੇ ਆਪਣੀ ਨਵੀਂ ਕਮੇਟੀ ਬਣਾ ਕੇ ਰਾਮਲੀਲਾ ਸ਼ੁਰੂ ਕਰ ਦਿੱਤੀ, ਜਿਹੜੀ ਇਹ ਬਿਲਕੁਲ ਹੀ ਅਮ, ਵਿਰੁੱਧ ਹੈ ਇਸ ਗੱਲ ਤੇ। ਨਾ ਕੋਈ ਸੰਵਿਧਾਨ ਹੈ ਇਸ ਤਰ੍ਹਾਂ ਦਾ, ਨਾ ਇਹਨੂੰ ਪ੍ਰਧਾਨ ਨੂੰ ਕੀ ਅਖਤਿਆਰ ਹੈ ਵੀ ਬ- ਬਗੈਰ ਸੰਵਿਧਾਨ ਤੋਂ ਕਿਸੇ ਨੂੰ ਵਿਦਆਊਟ ਇਨਫੋਰਮੇਸ਼ਨ ਬਾਹਰ ਕੱਢ ਦੋ। ਕੱਢੇ ਇਸ- ਉਹੀ ਤਾਂ ਹੈ ਵੀ ਸਾਨੂੰ ਮੇਨ ਹਿਸਾਬ ਮੰਗਿਆ, ਹਿਸਾਬ ਨਾ ਦੇਣ ਕਰਕੇ ਉਹ ਬੰਦੇ ਬਾਹਰ ਕੱਢਤੇ ਇਹਨਾਂ ਨੇ। ਤਾਂ ਅਸੀਂ ਸਾਰਿਆਂ ਨੇ ਕਿਹਾ ਸੀ ਜਿਹੜੇ ਪਿਛਲੇ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਤੂੰ ਜਨਰਲ ਸੈਕਟਰੀ ਹੈ, ਪਿਛਲੇ ਸਾਲ ਤੋਂ ਪ੍ਰਧਾਨ ਬਣਿਆ, ਪਿਛਲੇ ਸਾਲ ਦਾ ਹਿਸਾਬ ਦੇ ਪੰਜ ਲੱਖ ਚੀਮਾ ਜੀ ਨੇ ਦਿੱਤਾ, ਦੋ ਲੱਖ ਮਿੱਤਲ ਸਾਹਿਬ ਨੇ ਦਿੱਤਾ, ਇਸ ਨੂੰ ਹਿਸਾਬ ਮੰਗਿਆ, ਇਹਦਾ ਕੋਈ ਹਿਸਾਬ ਨਹੀਂ ਹੈ। ਆ ਹੁਣ ਮੇਲੇ ਲੱਗਦੇ ਹੈ ਜਾਂ ਇੱਧਰ ਇਹਨੇ ਭਈਏ ਰੱਖੇ ਵੇ ਪੰਜ ਪੰਜ ਸੌ ਰੁਪਏ ਜਾਂ ਅੱਠ ਦਸ ਬੰਦੇ, ਉਹਦੇ ਪੈਸਾ ਕਿੱਥੇ ਜਾਂਦਾ ਹੈ, ਕਿੱਧਰ ਲਾ ਰਿਹਾ, ਇਹਦੀ ਕੋਈ ਇਨਫੋਰਮੇਸ਼ਨ ਨਹੀਂ, ਸਿਰਫ ਇਸ ਇਕੱਲੇ ਬੰਦੇ ਨੂੰ ਪਤਾ ਹੈ।
ਜਦ ਤੱਕ ਮੈਂ ਸੋਝੀ ਸੰਭਲੀ ਹੈ, ਜਿਹੜੀ ਰਾਮਲੀਲਾ ਗਰਾਊਂਡ ਹੈ ਉਹ ਸ੍ਰੀ ਸਨਾਤਨ ਧਰਮ ਸਭਾ ਦੀ ਪ੍ਰਾਪਰਟੀ ਹੈ। ਸਨਾਤਨ ਧਰਮ ਸਭਾ ਉਹਦੀ ਪ- ਅਮ, ਅਮ, ਮੈਂਬਰ ਹੈ। ਸਨਾਤਨ ਧਰਮ ਸਭਾ ਦੀ ਪ੍ਰਚਾਰ ਕਮੇਟੀ ਹੈ ਰਾਮਲੀਲਾ ਕਮੇਟੀ, ਉਹ ਆਪਣੇ ਆਪ ਨੂੰ ਉੱਥੇ ਮਾਲਕ ਬਣਨਾ ਚਾਹੁੰਦੀ ਹੈ, ਜਿਸ ਕਰਕੇ ਜਿਹੜੀ ਗੱਲ ਸਾਨੂੰ ਨਹੀਂ ਬਰਦਾਸ਼ਤ। ਅਸੀਂ ਸਨਾਤਨ ਧਰਮ ਸਭਾ ਦੇ ਪ੍ਰਧਾਨ ਹੈ ਸਾਡੇ ਸੁਰੇਸ਼ ਕੁਮਾਰ ਅਗਨੀਹੋਤਰੀ, ਅਸੀਂ ਸੁਰੇਸ਼ ਕੁਮਾਰ ਅਗਨੀਹੋਤਰੀ ਨਾਲ ਖੜੇ ਹਾਂ ਹਮੇਸ਼ਾ ਸਨਾਤਨ ਧਰਮ ਸਭਾ ਦੇ ਝੰਡੇ ਥੱਲੇ। ਜਿੱਥੇ ਸਨਾਤਨ ਧਰਮ ਸਭਾ ਨੂੰ ਸਾਡੀ ਜ਼ਰੂਰਤ ਪਊਗੀ, ਅਸੀਂ ਜਾਨ ਤ- ਮਨ ਤਨ ਹਰ ਇੱਕ ਪਾਸਿਓਂ ਜਾਨ ਵੀ ਕੁਰਬਾਨ ਕਰਨ ਨੂੰ ਤਿਆਰ ਹੈ। ਅਸੀਂ ਸਨਾਤਨ ਧਰਮ ਸਭਾ ਦੇ ਨਾਲ ਹੈ।
ਉਹ ਕਹਿੰਦੇ ਆ ਰਹੇ ਹੈ।
ਬਿਲਕੁਲ ਗਲਤ ਹੈ ਜੀ। ਇਸ ਤੋਂ ਪਹਿਲਾਂ ਇੱਕ ਸਨ ਕੋ ਮੇਰੇ ਡੇਟ ਯਾਦ ਨਹੀਂ, ਇਹਨਾਂ ਨੇ ਅਸੀਂ ਰਾਸਲੀਲਾ ਲੈ ਕੇ ਆਏ ਸੀਗੇ ਜਨਮ ਅਸ਼ਟਮੀ ਪਰ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਰਾਸਲੀਲਾ ਕਰਨੀ ਹੈ। ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਰਾਮਲੀਲਾ ਕਮੇਟੀ ਤੋਂ ਮਨਜ਼ੂਰੀ ਲੈਣੀ ਪਊਗੀ। ਅਸੀਂ ਕਿਹਾ ਅਸੀਂ ਮਾਲਕ ਅਸੀਂ ਹਾਂ ਸਨਾਤਨ ਧਰਮ ਸਭਾ, ਅਸੀਂ ਮਨਜ਼ੂਰੀ ਤੁਹਾਤੇ ਨਹੀਂ ਲੈਣੀ। ਇਹ ਕੋਰਟ 'ਚ ਚਲੇ ਗਏ। ਉੱਥੇ ਆਸ਼ਾ ਕੁੰਡਲ ਨੇ ਫੈਸਲਾ ਕਰਿਆ ਕਿ ਸਭਾ ਮਾਲਕ ਹੈ, ਸਭਾ ਰਾਮਲੀਲਾ ਕਮੇਟੀ ਉੱਥੇ ਕਰੂਗੀ, ਸਭਾ ਦੇ ਝੰਡੇ ਥੱਲੇ ਹੀ ਰਾ- ਅ, ਰਾਸਲੀਲਾ ਹੋਊਗੀ।
ਅੱਜ ਇੱਕ ਬੜਾ ਟ੍ਰੈਜਿਕ ਇਨਸੀਡੈਂਟ ਹੈ ਜਿਹਦੇ ਕਰਕੇ ਮੈਨੂੰ ਥਾਣੇ ਜਾਣਾ ਪਿਆ।
ਜਿਹੜੀ ਇੱਥੇ ਦੀ ਰਾਮਲੀਲਾ ਕਮੇਟੀ ਹੈ, ਮੈਂ ਉਹਦਾ ਸਰਪੰਚ ਹਾਂ, ਤੇ ਉਹਦੇ ਖਿਲਾਫ ਕਦੇ ਆਹ ਸ਼ਿਕਾਇਤ, ਕਦੇ ਆਹ ਸ਼ਿਕਾਇਤ, ਕਦੇ ਆਹ ਸ਼ਿਕਾਇਤ, ਚਾਰ ਸ਼ਿਕਾਇਤਾਂ ਹੋ ਗਈਆਂ। ਤੇ ਹੁਣ ਚੌਥੀ ਸ਼ਿਕਾਇਤ ਪਵਨ ਜੀ ਕੋਲ ਆ ਗਈ। ਇਹ ਵੀ ਸ਼ਰੀਫ ਥਾਣੇਦਾਰ ਕਿਆ ਕਰੇ, ਚੰਗੇ ਘਰ ਤੋਂ ਆਇਆ, ਹੁਣ ਗੁੰਡਾਗਰਦੀ ਕਰ ਨਹੀਂ ਸਕਦਾ। ਗੁੰਡਾਗਰਦੀ ਨੂੰ ਦਬਾਉਣ ਵਾਸਤੇ ਵੀ ਕਈ ਵਾਰ ਥਾਣੇਦਾਰ ਨੂੰ ਲਾਠੀ ਚੱਕਣੀ ਪੈਂਦੀ ਹੈ, ਉਹ ਵੀ ਨਹੀਂ ਚੱਕਦਾ, ਅਕਲ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦਾ। ਪਰ ਕੁਝ ਬੰਦੇ ਹੁੰਦੇ ਸਾਡੇ ਬੱਚੇ ਨਲਾਇਕ ਹੋ ਜਾਣ, ਫਿਰ ਤਾਂ ਮਾਂ ਬਾਪ ਨੂੰ ਥਾਣੇ ਜਾਣਾ ਹੀ ਪਊਗਾ। ਸੋ ਇਸ ਕਰਕੇ ਮੈਂ ਅੱਜ ਉਹ ਨਿਪਟਾਉਣ ਵਾਸਤੇ ਆਇਆ ਹਾਂ। ਜਿਨ੍ਹਾਂ ਨੇ ਸ਼ਿਕਾਇਤ ਕੀਤੀ ਵੀ ਆ, ਉਹਨਾਂ ਦੀ ਸ਼ਿਕਾਇਤ ਮੈਂ ਮੈਂ ਪੁੱਛਾਂਗਾ, ਤੁਹਾਡੀ ਕਿਆ ਸ਼ਿਕਾਇਤ ਹੈ, ਲਿਆਓ ਮੈਨੂੰ ਦੱਸੋ। ਮੈਂ ਅੱਜ ਰਾਮਲੀਲਾ ਕਮੇਟੀ ਦਾ ਸਰਪ੍ਰਸਤ ਹਾਂ ਤੇ ਮੇਰੇ ਤੇ ਦੋਸ਼ ਹੈ। ਉਹ ਹੁਣ ਆਏ ਨਹੀਂ ਹੈ, ਪਹਿਲੇ ਆ ਕੇ ਚਲੇ ਗਏ। ਹੁਣ ਮੈਂ ਫਿਰ ਇਹ ਸਾਰੀ ਗੱਲ ਇਹਨਾਂ ਨੂੰ ਸੁਣਾਤੀ ਹੈ, ਸਮਝਾਤੀ ਹੈ, ਐਂਡ he has understood. ਤੇ ਉਹ ਕਹਿੰਦੇ ਵੀ ਤੁਸੀਂ ਦੋ ਦੋ ਚਾਰ ਚਾਰ ਬੰਦੇ ਉੱਧਰੋਂ ਪਾ ਦਿਓ, ਮੈਂ ਬਿਠਾ ਕੇ ਨਿਪਟਾ ਦੂੰ। ਹੁਣ ਰਾਮਲੀਲਾ ਤਾਂ ਹੋਣੀ ਹੈ, ਜੇ ਕੋਈ ਅਸੀਂ ਰਾਮਲੀਲਾ ਨਹੀਂ ਖੇਲਣ ਦੇਣਾ, ਉਹ ਨਹੀਂ ਬਰਦਾਸ਼ਤ ਹੋਣਾ। ਉਹ ਸਾਡਾ ਸਭ ਤੋਂ ਸੇਕਰਡ ਤਿਉਹਾਰ ਹੈ ਰਾਮਲੀਲਾ, ਦੁਸਹਿਰਾ, ਜਨਮ ਅਸ਼ਟਮੀ, ਸ਼ਿਵਰਾਤਰੀ। ਇਹ ਤਿਉਹਾਰ ਸਾਡੀ ਪਹਿਚਾਣ ਹੈ, ਆਈਡੈਂਟੀਟੀ ਹੈ। ਅਗਰ ਅਸੀਂ ਇਹ ਤਿਉਹਾਰ ਨਹੀਂ ਕਰਦੇ, ਫਿਰ ਅਸੀਂ ਕਾਹਦੇ ਹਿੰਦੂ ਹਾਂ? ਸੋ ਇਸ ਕਰਕੇ ਪਵਨ ਜੀ ਸਹਿਮਤ ਹੈ ਇਸ ਗੱਲ ਨਾਲ, ਆਮ ਸੈਟੀਸਫਾਈਡ। ਜੋ ਇਹਨਾਂ ਨਾਲ ਗੱਲਬਾਤ ਕੀਤੀ, ਮੈਨੂੰ ਕੋਈ ਦਿੱਕਤ ਨਹੀਂ। ਇਹ ਠੀਕ ਹੈ, ਕਹਿੰਦੇ ਮੈਂ ਬਿਠਾ ਕੇ ਨਿਪਟਾ ਦਾਂਗਾ, ਮੈਨੂੰ ਪੂਰਾ ਭਰੋਸਾ ਹੈ। ਪਰ ਮੈਂ ਉਹਨਾਂ ਬੱਚਿਆਂ ਨੂੰ ਕਹਿਣਾ ਚਾਹੁੰਦਾ, ਬੱਚੇ ਤਾਂ ਮੇਰੇ ਹੀ ਹੈ, ਕਿ ਤੁਸੀਂ ਵੀ ਸਮਝੋ ਥੋੜ੍ਹਾ ਜਿਹਾ। ਤੁਸੀਂ ਆਪਣੀ ਆਪਣੀ ਸੁਸਾਇਟੀਆਂ ਚਲਾਉਂਦੇ ਹੋ, ਕੁਛ ਨਾ ਕੁਛ ਉੱਥੇ ਉਹਦਾ ਤੁਹਾਡਾ ਕੰਮ ਕਰੋ ਸੰਬੰਧਿਤ ਦਾ। ਤੁਹਾਨੂੰ ਕੋਈ ਦਿੱਕਤ ਹੈ, ਕੋਈ ਸਾਡੀ ਮਦਦ ਦੀ ਲੋੜ ਹੈ, ਦੱਸੋ। ਜੈਨ ਸਮਾਜ ਜਿਹੜਾ ਹੈ, ਐਵੇਂ ਜਿਹਾ ਜਿਹਾ ਮੈਂ ਸਨਾਤਨ ਵੀ ਹੋਏ ਤੇ ਨਹੀਂ ਹੈ। ਕੋਈ ਤੁਹਾਡੀ ਦਿੱਕਤ ਹੈ ਨਹੀਂ, ਮੈਨੂੰ ਦੱਸੋ। ਪੈਸੇ ਚਾਹੀਦੇ, ਪੈਸੇ ਲਓ, ਮੇਰੇ ਲਓ। ਸੋ ਇਸ ਕਰਕੇ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਚਲੋ ਹੁਣ ਮੇਰੀ ਇਹਨਾਂ ਨਾਲ ਗੱਲਬਾਤ ਤੋਂ ਬਾਅਦ ਸੈਟਿਸਫੈਕਸ਼ਨ ਹੋ। ਅਸੀਂ ਚਾਹੁੰਦੇ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ। ਇੱਥੇ ਹਿੰਦੀ ਐਜੀਟੇਸ਼ਨ ਵੀ ਹੋਇਆ, ਇੱਥੇ ਪੰਜਾਬੀ ਐਜੀਟੇਸ਼ਨ ਵੀ ਹੋਇਆ, ਪੰਜਾਬੀ ਸੂਬਾ ਚ ਵੀ ਹੋਇਆ। ਕਦੇ ਇੱਥੇ ਦਾ ਹਿੰਦੂ ਔਰ ਸਿੱਖ ਨਹੀਂ ਲੜਿਆ। ਤੇ ਉਹਨਾਂ ਹਿੰਦੂਆਂ ਦੇ ਤਿਉਹਾਰ 'ਚ ਹਿੰਦੂ ਹਿੰਦੂਆਂ ਨਾਲ ਲੜਨਗੇ, ਸਮਾਜ ਕਿੱਥੇ ਚੱਲੂਗਾ? ਸੋ ਇਸ ਕਰਕੇ ਠੀਕ ਹੈ, ਮਨ ਦੇ ਬਲਬਲੇ ਹੈ, ਪਰ ਮੈਂ ਉਹ ਹੁਣ ਬੋਲਣਾ ਨਹੀਂ ਚਾਹੁੰਦਾ। ਕੜਤਨ ਬੋਲੂੰਗਾ ਤੇ ਕੜਤਨ ਚੋਂ ਕੜਤਨ ਨਹੀਂ ਨਿਕਲਣੀ। ਇਸ ਕਰਕੇ I hope ਕਿ ਪਵਨ ਜੀ ਦੀ ਪਾਰਟਿਸਪੇਸ਼ਨ ਨਾਲ ਰਾਮਲੀਲਾ ਵੀ ਹੋ ਜੂਗੀ, ਦੁਸਹਿਰਾ ਵੀ ਹੋ ਜੂਗਾ। ਆਪਾਂ ਨੇ ਦੁਸਹਿਰੇ ਆਪਾਂ ਦਾ ਰਾਵਣ ਫੂਕਣਾ ਹੈ। ਰਾਵਣ ਤਾਂ ਇੱਕੋ ਹੀ ਹੋਇਆ ਹੈ, ਇਹ ਬਾਕੀ ਜਿਹੜੇ ਬਣ ਗਏ ਉਹ ਥੋੜੇ ਫੂਕਣੇ, ਉਹਨਾਂ ਨੂੰ ਆਪਾਂ ਰਾਮ ਚ ਕਨਵਰਟ ਕਰਨਾ ਹੈ।
ਸੋ ਸ਼ੁਭ ਕਾਮਨਾਵਾਂ ਸਭ ਵਾਸਤੇ, ਉਹਨਾਂ ਵਾਸਤੇ ਸ਼ੁਭ ਕਾਮਨਾਵਾਂ। ਤੁਸੀਂ ਆਓ, ਰਾਮਲੀਲਾ ਦੇਖੋ। ਤੁਹਾਨੂੰ ਪਹਿਲੇ ਕਦੇ ਨਹੀਂ ਰੋਕਿਆ ਕਿਸੇ, ਹੁਣ ਨਹੀਂ ਰੋਕਿਆ। ਜਾਂ ਜਿੱਦਣ ਮੈਂ ਆਊਂਗਾ ਉਦੋਂ ਆਓ, ਤੁਹਾਨੂੰ ਨਾਲ ਬਿਠਾਊਂਗਾ। ਸ਼ਹਿਰ ਲਈ ਸ਼ੁਭ ਕਾਮਨਾਵਾਂ, ਸਾਡਾ ਸ਼ਹਿਰ ਤਰੱਕੀ ਕਰੇ। ਇੱਥੇ ਸਾਡੇ ਅਫਸਰ ਸਾਰੇ ਠੀਕ ਹੈ, ਕਿਸੇ ਦੇ ਖਿਲਾਫ ਸਾਨੂੰ ਸ਼ਿਕਾਇਤ ਨਹੀਂ। ਅੱਜ ਡੀ ਸਾਹਿਬ ਤੋਂ ਹੁਣੇ ਚਾਰ ਦਿਨ ਪਹਿਲੇ, ਯੰਗ ਬੁਆਏ, ਮੈਂ ਮਿਲ ਕੇ ਆਇਆ ਉਹਨਾਂ ਨੂੰ ਚਾਰ ਦਿਨ ਪਹਿਲੇ। ਤੇ ਐਸ ਐਚ ਪੀ ਸਾਹਿਬ ਵੀ ਨਾਮੀ ਹੈ, ਜਿੱਥੇ ਤੇ ਰਹਿ ਕੇ ਉਹਨਾਂ ਦਾ ਰਿਕਾਰਡ ਰੋਪੜ ਸ਼ਹਿਰ ਤੋਂ ਉਹਨਾਂ ਦੇ ਸਟੇਟਸ ਦੇ ਮੁਤਾਬਕ ਹੈ ਹੀ ਨਹੀਂ। ਰੋਪੜ ਜ਼ਿਲ੍ਹਾ ਤਾਂ ਬੜੇ ਬੜੇ ਜ਼ਿਲ੍ਹਿਆਂ 'ਚ ਉਹਨਾਂ ਨੇ ਬੜੇ ਨਾਮੀ ਕੰਮ ਕੀਤੇ ਨੇ। ਸੋ ਆਈ ਵਿਸ਼ ਕਿ ਉਹ ਰਹਿਣ ਇੱਥੇ ਔਰ ਸਾਡੇ ਜ਼ਿਲ੍ਹੇ ਦੀ ਤਰੱਕੀ ਕਰਨ, ਸ਼ਾਂਤੀ ਰਹੇ ਇੱਥੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।